ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜੀ ਗੱਡੀ ਆ, ਗੱਡੀ ਹੀਟ ਕਿਉਂ ਹੁੰਦੀ ਆ ਤੇ ਇਹਦਾ ਕੀ ਕਾਰਨ ਹੁੰਦਾ ਆ।
ਜਦੋਂ ਗੱਡੀ ਚਲਾਉਂਦੇ ਹੁੰਦੇ ਆ, ਜਿਹੜਾ ਆਹ ਟੈਂਪਰੇਚਰ ਆ,
ਇਹਦਾ ਖਿਆਲ ਰੱਖਣਾ ਆ। ਜਿਹੜੀ ਆ ਸੂਈ ਹੁੰਦੀ ਆ, ਸੂਈ ਐਚ ਤੇ ਨਹੀਂ ਜਾਣੀ ਚਾਹੀਦੀ ਆ। ਇਹ ਜਿਹੜੀ ਸੂਈ ਹੁੰਦੀ ਆ, ਇਹ ਰਹਿੰਦੀ ਹੁੰਦੀ ਆ ਮਿਡਲ ਦੇ ਵਿੱਚ। ਇਹਨੇ ਇੱਥੇ ਰਹਿਣਾ ਹੁੰਦਾ ਮਿਡਲ ਦੇ ਵਿੱਚ। ਜੇ ਆਪਣੀ ਗੱਡੀ ਹੀਟ ਹੋਣ ਲੱਗ ਜਾਵੇ, ਇਹ ਜਿਹੜੀ ਆ ਸੂਈ ਹੁੰਦੀ ਆ, ਐਚ ਤੇ ਜਾਣ ਲੱਗ ਪੈਂਦੀ ਹੁੰਦੀ ਆ। ਤੇ ਬਾਕੀ ਜਿਹੜੀ ਆਪਣੀ ਗੱਡੀ ਹੀਟ ਹੋ ਜਾਵੇ ਤਾਂ ਆਪਾਂ ਕੀ ਕਰਨਾ ਆ, ਉਹ ਵੀ ਤੁਹਾਨੂੰ ਮੈਂ ਬੋਨਟ ਓਪਨ ਕਰਕੇ ਦੱਸਦਾ। ਗੱਡੀ ਹੀਟ ਹੋਣ ਦਾ ਕਾਰਨ ਇਹ ਹੁੰਦਾ ਆ, ਜਿਹੜਾ ਰੇਡੀਏਟਰ ਇਹਦੇ ਵਿੱਚ ਜੇ ਪਾਣੀ ਨਾ ਹੋਵੇ ਤਾਂ ਜਿਹੜੀ ਗੱਡੀ ਹੁੰਦੀ ਹੈ ਹੀਟ ਹੋਣ ਲੱਗ ਪੈਂਦੀ ਹੁੰਦੀ ਆ। ਤੇ ਇੱਕ ਇੱਥੇ ਪੱਖਾ ਵੀ ਹੁੰਦਾ, ਜੇ ਪੱਖਾ ਨਾ ਚੱਲਦਾ ਹੋਵੇ ਤਾਂ ਵੀ ਗੱਡੀ ਜਿਹੜੀ ਹੁੰਦੀ ਹੈ ਹੀਟ ਹੋਣ ਲੱਗ ਪੈਂਦੀ ਹੁੰਦੀ ਆ। ਤੇ ਜਿਹੜਾ ਪੱਖਾ ਹੁੰਦਾ ਚੱਲਦਾ ਨਹੀਂ ਰਹਿੰਦਾ ਹੁੰਦਾ ਆ, ਇਹਨੇ 10 ਮਿੰਟਾਂ ਬਾਅਦ ਪੱਖੇ ਨੇ ਚੱਲਣਾ ਹੁੰਦਾ। ਤੇ ਪੱਖਾ ਚੱਲੂਗਾ ਤਾਂ ਜਿਹੜਾ ਰੇਡੀਏਟਰ ਆ, ਫਿਰ ਪੱਖਾ ਠੰਡਾ ਰੱਖਦਾ ਹੁੰਦਾ ਰੇਡੀਏਟਰ ਨੂੰ। ਤੇ ਇੱਕ ਹੋਰ, ਇਹਦੇ ਵਿੱਚ ਆਪਾਂ ਇਕੱਲਾ ਪਾਣੀ ਨਹੀਂ ਪਾਉਣਾ ਆ। ਜੇ ਇਕੱਲਾ ਪਾਣੀ ਪਾਉਂਦੇ ਆ ਤੇ ਇਹਨੂੰ ਜੰਗਾਲ ਲੱਗ ਜਾਂਦਾ ਹੁੰਦਾ ਆ, ਫਿਰ ਜਿਹੜੀ ਪਾਣੀ ਦੀ ਸਪਲਾਈ ਹੁੰਦੀ ਆ, ਸਪਲਾਈ ਹੋਣੀ ਬੰਦ ਹੋ ਜਾਂਦੀ ਹੁੰਦੀ ਆ। ਤੇ ਇਸ ਲਈ ਇਹਦੇ ਵਿੱਚ ਨਾਲ ਕੂਲੈਂਟ ਪਾਉਣਾ ਆ। ਕੂਲੈਂਟ ਯਾਨੀ ਕਿ 2 ਲੀਟਰ ਕੂਲੈਂਟ, ਬਾਕੀ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਆ। ਇੱਕ ਤਾਂ ਕੂਲੈਂਟ ਨੇ ਗੱਡੀ ਨੂੰ ਠੰਡੀ ਰੱਖਣਾ ਆ ਤੇ ਇੱਕ ਜੰਗਾਲ ਨਹੀਂ ਲੱਗਣਾ ਆ। ਤੇ ਜੇ ਜੰਗਾਲ ਲੱਗ ਗਿਆ, ਫਿਰ ਜਿਹੜਾ ਰੇਡੀਏਟਰ ਹੁੰਦਾ ਇਹਨੂੰ ਸਾਫ਼ ਕਰਾਉਣਾ ਪੈਂਦਾ ਹੁੰਦਾ। ਜਿਹੜੀ ਪਾਣੀ ਦੀ ਸਪਲਾਈ ਹੁੰਦੀ ਹੋਣੀ ਬੰਦ ਹੋ ਜਾਂਦੀ ਹੁੰਦੀ ਆ ਤੇ ਇਹਨੂੰ ਫਿਰ ਤੁਹਾਨੂੰ ਸਾਫ਼ ਕਰਾਉਣਾ ਪੈਣਾ ਆ ਰੇਡੀਏਟਰ। ਬਾਕੀ ਡੇਲੀ ਜਦੋਂ ਗੱਡੀ ਸਟਾਰਟ ਕਰਨੀ ਆ, ਪਹਿਲਾਂ ਆਪਾਂ ਇਹਦੇ ਵਿੱਚ ਪਾਣੀ ਚੈੱਕ ਕਰਨਾ ਕਿ ਪਾਣੀ ਆਪਣਾ ਇਹਦੇ ਵਿੱਚ ਫੁੱਲ ਆ, ਤੇ ਪਾਣੀ ਫੁੱਲ ਹੀ ਤੁਸੀਂ ਰੱਖਣਾ ਆ। ਬਾਕੀ ਜਾਣੀ ਕੂਲੈਂਟ ਤੁਸੀਂ ਜ਼ਰੂਰ ਰੱਖਣਾ ਇਹਦੇ ਵਿੱਚ। ਕੂਲੈਂਟ ਹਰਾ ਜਿਹਾ ਹੁੰਦਾ ਆ, ਆਹ ਵੀ ਇਹਦੇ ਨਾਲ ਜੁਆਇੰਟ ਆ। ਆਹ ਇੱਥੇ ਲਿਖਿਆ ਕੂਲੈਂਟ, ਜਿੱਦਾਂ ਇਹਦੇ ਵਿੱਚ ਵੀ ਆਹ ਹਰਾ ਜਿਹਾ ਆ, ਕੂਲੈਂਟ ਹੁੰਦਾ ਆ। ਤੇ ਇਹਦੇ ਵਿੱਚ ਯਾਨੀ ਕਿ ਅੱਧਾ ਕੂਲੈਂਟ ਪਾ ਸਕਦੇ ਆ, ਅੱਧਾ ਪਾਣੀ ਪਾ ਸਕਦੇ ਆ। ਤੇ ਬਾਕੀ ਜੇ ਇਹਦੇ ਵਿੱਚ ਪਾਣੀ ਆਪਾਂ ਐਨ ਓਕੇ ਰੱਖਿਆ ਆ, ਕਈ ਵਾਰ ਜਿਹੜੇ ਆ ਪੈਪ ਹੁੰਦੇ ਆ, ਗੱਡੀ ਚੱਲਦੀ ਤੇ ਇਹ ਪੈਪ ਜਿੱਦਾਂ ਲੀਕਿੰਗ ਹੋਣ ਲੱਗ ਪੈਂਦੇ ਹੁੰਦੇ ਆ, ਪੈਪ ਫਟ ਜਾਂਦਾ ਹੁੰਦਾ ਆ, ਤੇ ਉਹਦੇ ਕਰਕੇ ਵੀ ਪਾਣੀ ਇਹਦੇ ਵਿੱਚ ਘੱਟ ਜਾਂਦਾ ਹੁੰਦਾ ਆ, ਫਿਰ ਗੱਡੀ ਆਪਣੀ ਹੀਟ ਹੋਣ ਲੱਗ ਪੈਂਦੀ ਹੁੰਦੀ ਆ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ, ਜਿਹੜਾ ਟੈਂਪਰੇਚਰ ਹੈ ਉਹ ਚੈੱਕ ਰੱਖਣਾ ਕਿ ਗੱਡੀ ਆਪਣੀ ਜਿਹੜੀ ਉਹ ਸੂਈ ਆ ਐਚ ਤੇ ਤਾਂ ਨਹੀਂ ਜਾਂਦੀ ਆ, ਤੇ ਐਚ ਤੇ ਜਾਂਦੀ ਹੋਵੇ ਫਿਰ ਗੱਡੀ ਤੁਸੀਂ ਸਟਾਪ ਕਰਨੀ ਆ। ਹੁਣ ਤੁਹਾਨੂੰ ਦੱਸਦਾ ਜੇ ਗੱਡੀ ਆਪਣੀ ਹੀਟ ਹੁੰਦੀ ਹੋਵੇ ਤਾਂ ਕੀ ਕਰਨਾ ਆ। ਜਦੋਂ ਗੱਡੀ ਆਪਣੀ ਹੀਟ ਹੁੰਦੀ ਹੋਵੇ ਫਿਰ ਤੁਸੀਂ ਗੱਡੀ ਨੂੰ ਸਟਾਪ ਕਰਨਾ। ਸਟਾਪ ਕਰਕੇ ਫਿਰ ਜਿਹੜਾ ਬੋਨਟ ਆ, ਬੋਨਟ ਵੀ ਓਪਨ ਤੁਸੀਂ ਰੱਖਣਾ ਆ। ਤੇ ਜਦੋਂ ਬੋਨਟ ਤੁਸੀਂ ਓਪਨ ਰੱਖਣਾ ਇਹਨੂੰ 2 ਘੰਟੇ ਠੰਡੀ ਹੋਣ ਨੂੰ ਰੱਖਣਾ ਆ। 2 ਘੰਟੇ ਤੁਸੀਂ ਯਾਨੀ ਕਿ ਇਹਨੂੰ ਠੰਡੀ ਹੋਣ ਦੇਣਾ ਆ। 2 ਘੰਟਿਆਂ ਬਾਅਦ ਇਹਨੂੰ ਤੁਸੀਂ ਓਪਨ ਕਰਨਾ ਆ। ਓਪਨ ਕਰਕੇ ਜੇ ਇਹਦੇ ਵਿੱਚ ਪਾਣੀ ਘੱਟ ਆ, ਪਹਿਲਾਂ ਤੁਸੀਂ ਗੱਡੀ ਨੂੰ ਸਟਾਰਟ ਕਰਨਾ। ਸਟਾਰਟ ਕਰਕੇ ਫਿਰ ਇਹਦੇ ਵਿੱਚ ਮਾੜਾ ਮਾੜਾ ਪਾਣੀ ਪਾਉਣਾ ਆ। ਤੇ ਪਾਣੀ ਜਦੋਂ ਆਪਣਾ ਓਕੇ ਹੋ ਗਿਆ, ਫਿਰ ਤੁਸੀਂ ਦੇਖਣਾ ਕਿ ਇਹ ਗੱਡੀ ਯਾਨੀ ਕਿਤੋਂ ਲੀਕ ਤਾਂ ਨਹੀਂ ਕਰਦੀ ਆ, ਯਾਨੀ ਕਿ ਪੈਪ ਕਿਤੋਂ ਲੀਕ ਤਾਂ ਨਹੀਂ ਕਰਦਾ ਆ। ਤੇ ਬਾਕੀ ਤੁਸੀਂ ਚੈੱਕ ਕਰਨਾ ਪੱਖਾ ਚੱਲਦਾ ਆ, ਜੇ ਕੋਈ ਪੱਖੇ ਦੀ ਪ੍ਰੋਬਲਮ ਆ ਜਾਂ ਪਾਣੀ ਪਾਣੀ ਲੀਕ ਹੁੰਦਾ ਆ, ਉਹ ਵੀ ਤੁਸੀਂ ਮਕੈਨਿਕ ਨੂੰ ਚੈੱਕ ਕਰਾਉਣਾ ਆ। ਜਿਹੜਾ ਰੇਡੀਏਟਰ ਦਾ ਢੱਕਣ ਆ, ਉਹਦੇ ਉੱਤੇ ਲਿਖਿਆ ਆ ਡੇਂਜਰ ਨੈਵਰ ਓਪਨ ਹੌਟ, ਯਾਨੀ ਕਿ ਤੁਸੀਂ ਉਹਨੂੰ ਜੇ ਅੱਧੇ ਘੰਟੇ ਬਾਅਦ ਵੀ ਓਪਨ ਕਰਦੇ ਆ ਜਾਂ ਤੁਸੀਂ ਘੰਟੇ ਕੁ ਬਾਅਦ ਓਪਨ ਕਰਦੇ ਆ, ਉਹਦੇ ਵਿੱਚ ਇਹ ਹੁੰਦਾ ਤੇ ਜਿਹੜਾ ਪਾਣੀ ਹੁੰਦਾ, ਪਾਣੀ ਉਬਾਲਾ ਮਾਰਦਾ ਹੁੰਦਾ ਆ ਤੇ ਸਕਿਨ ਉੱਤੇ ਵੀ ਪੈ ਸਕਦਾ ਆ ਤੇ ਸਕਿਨ ਖਰਾਬ ਵੀ ਹੋ ਸਕਦੀ ਹੈ, ਕਿਉਂਕਿ ਪਾਣੀ ਗਰਮ ਬਹੁਤ ਹੋਣਾ ਆ। ਤੇ ਇਸੇ ਲਈ ਯਾਨੀ ਕਿ ਤੁਸੀਂ 2 ਘੰਟੇ ਵੇਟ ਕਰਨੀ ਆ, 2 ਘੰਟੇ ਵੇਟ ਕਰਕੇ ਹੀ ਪਾਣੀ ਪਾਉਣਾ ਆ। ਜੇ ਆਪਾਂ ਓਪਨ ਕਰਕੇ ਯਾਨੀ ਕਿ ਅੱਧੇ ਘੰਟੇ ਬਾਅਦ ਓਪਨ ਕਰਕੇ ਪਾਣੀ ਪਾ ਵੀ ਦਿੰਦੇ ਆ ਤੇ ਜਿਹੜੀ ਹੈੱਡ ਗੈਸਕਟ ਹੁੰਦੀ ਆ, ਉਹਦਾ ਖਰਾਬ ਹੋਣ ਦਾ ਵੀ ਚਾਂਸ ਹੁੰਦਾ ਆ, ਉਹ ਫਟ ਵੀ ਸਕਦੀ ਹੈ ਹੈੱਡ ਗੈਸਕਟ। ਇਸ ਲਈ ਯਾਨੀ ਕਿ ਤੁਸੀਂ 2 ਘੰਟੇ ਵੇਟ ਕਰੋ, ਵੇਟ ਕਰਕੇ ਹੀ ਪਾਣੀ ਪਾਓ। ਤੇ ਬਾਕੀ ਜਿਹੜੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।